ਅੱਜ ਅਸੀਂ ਬਹੁਤ ਖੁਸ਼ ਸੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਸਾਡੇ ਪਾਪਾ ਠੀਕ ਹੋ ਗਏ ਹਨ। ਅੱਜ ਅਸੀਂ ਉਹਨਾਂ ਨੂੰ ਮਿਲਣ ਵਾਸਤੇ ਜਾਣਾ ਸੀ। ਮੈਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪਾਠ ਕੀਤਾ। ਪਾਠ ਕਰਨ ਤੋਂ ਬਾਅਦ ਫਿਰ ਅਸੀਂ ਪਾਪਾ ਜੀ ਨੂੰ ਮਿਲਣ ਵਾਸਤੇ ਰਵਾਨਾ ਹੋਏ। ਹੁਣ ਅਸੀਂ ਹੋਸਪਿਟਲ ਪਹੁੰਚ ਗਏ ਸੀ। ਫਿਰ ਅਸੀਂ ਲਿਫਟ ਦੇ ਰਾਹੀਂ ਪਾਪਾ ਜੀ ਦੇ ਰੂਮ ਵਿੱਚ ਪਹੁੰਚੇ। ਮੈਨੂੰ ਤਾਂ ਲਿਫਟ ਵਿੱਚ ਚੱਕਰ ਆ ਰਹੇ ਸੀ, ਪਰ ਮੇਰੇ ਭਰਾ ਨੂੰ ਕੁਝ ਵੀ ਨਹੀਂ ਸੀ ਹੋ ਰਿਹਾ। ਅਸੀਂ ਪਾਪਾ ਜੀ ਦੇ ਰੂਮ ਵਿੱਚ ਪਹੁੰਚੇ। ਪਾਪਾ ਨੂੰ ਦੇਖ ਕੇ ਅਸੀਂ ਬਹੁਤ ਖੁਸ਼ ਹੋਏ ਅਤੇ ਪਾਪਾ ਵੀ ਸਾਨੂੰ ਦੇਖ ਕੇ ਬਹੁਤ ਖੁਸ਼ ਹੋਏ। ਮੰਮਾ ਰੂਮ ਵਿੱਚ ਨਹੀਂ ਸੀ। ਮੰਮਾ ਪਾਪਾ ਦੀ ਮੈਡੀਸਿਨ ਲੈਣ ਵਾਸਤੇ ਮੈਡੀਕਲ ਸਟੋਰ 'ਤੇ ਗਏ ਸੀ ਅਤੇ ਨਾਲੇ ਸਵੇਰੇ ਮੋਰਨਿੰਗ ਪਾਪਾ ਦੇ ਟੈਸਟ ਹੋਏ ਸੀ ਅਤੇ ਉਹਨਾਂ ਦੀ ਰਿਪੋਰਟ ਵੀ ਲੈਣੀ ਸੀ ਲੈਬੋਰਟਰੀ ਵਿੱਚੋਂ। ਮੰਮਾ ਉਹ ਲੈਣ ਵਾਸਤੇ ਗਏ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਸਾਡਾ ਬੇਟਾ ਨਹੀਂ ਸੀ ਠੀਕ, ਇਸ ਕਾਰਨ ਅਸੀਂ ਵੀਡੀਓ ਨਹੀਂ ਪਾ ਸਕੇ। ਤੁਹਾਡੇ ਤੋਂ ਸੌਰੀ ਮੰਗਦੇ ਹਾਂ। ਹੁਣ ਮੇਰਾ ਬੇਟਾ ਕੁਛ ਠੀਕ ਆ, ਕੁਛ ਹਾਲਾਤਾਂ ਵਿੱਚ ਮੋੜ ਪਿਆ ਹੈ ਤੇ ਵਧੀਆ ਵਾ। ਬਾਕੀ ਸਾਰੇ ਭੈਣ ਭਰਾਵਾਂ ਦੇ ਆਸ਼ੀਰਵਾਦ ਦੇਣ ਨਾਲ ਮੇਰਾ ਬੱਚਾ ਕਾਫੀ ਠੀਕ ਆ ਅੱਗੇ ਨਾਲੋਂ, ਤੇ ਇਸ ਕਰਕੇ ਅਸੀਂ ਵੀਡੀਓ ਨਹੀਂ ਪਾ ਸਕੇ। ਹੁਣ ਸੰਦੀਪ ਬਿਲਕੁਲ ਤਾਂ ਨਹੀਂ ਠੀਕ, ਥੋੜ੍ਹੇ ਹਾਲਾਤ ਠੀਕ ਨੇ। ਬਾਕੀ ਇਹ ਆ ਵੀ ਤੁਹਾਡੇ ਭੈਣ ਭਰਾਵਾਂ ਦੀ ਦੁਆ ਸਦਕਾ, ਅਰਦਾਸ ਸਦਕਾ, ਬਾਬੇ ਦੀਪ ਸਿੰਘ ਦੀ ਕਿਰਪਾ ਦੇ ਨਾਲ ਕਾਫੀ ਸੰਦੀਪ ਅੱਗੇ ਨਾਲੋਂ ਠੀਕ ਆ। ਆਓ ਤੁਹਾਨੂੰ ਆਪਾਂ ਹੁਣ ਸੰਦੀਪ ਨੂੰ ਮਿਲਾਉਂਦੇ ਹਾਂ। ਸੰਦੀਪ ਵੇਖੋ ਵੇਖ ਕੇ ਖੁਸ਼ ਹੋਣ ਡਿਆ। ਚਲੋ ਜੇ ਬੱਚੇ ਠੀਕ ਆ, ਬੱਚੇ ਖੁਸ਼ ਆ, ਤੇ ਮਾਂ ਪਿਓ ਤੇ ਆਪੇ ਹੀ ਇਹਨਾਂ ਵੱਲ ਵੇਖ ਕੇ ਖੁਸ਼ ਹੋ ਜਾਂਦਾ।